ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਪੱਖਾ ਲਾ ਲੈ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲਓ ਜੀ, ਅੱਜ ਦਾ ਬਲੌਗ ਆਪਾਂ ਕਰਦੇ ਹਾਂ ਸ਼ੁਰੂ। ਦੁਪਹਿਰੇ ਹੋ ਸਕਦਾ ਕੋਈ ਫਾਇਦਾ ਹੋਵੇ ਉਹਦੇ ਨਾਲ ਜੁੜ ਜੇ ਵੀਡੀਓ। ਪਹਿਲਾਂ ਆਪਾਂ ਧੋਏ ਸੀ ਕੱਪੜੇ ਤੇ ਮੈਂ ਨਾ ਇਹ ਸਿਰ ਹਜੇ ਸਿਰ ਵਾਹਿਆ ਨਹੀਂ, ਪੱਖਾ ਬੰਦ ਕਰ, ਆਵਾਜ਼ ਘੱਟ ਹੋ। ਮੈਂ ਨਹਾਈ ਸੀ ਸਿਰ, ਹਜੇ ਸਿਰ ਵਾਹਿਆ ਨਹੀਂ। ਮੈਂ ਪਹਿਲਾਂ ਸਬਜ਼ੀ ਕੱਟਣ ਲੱਗੀ। ਸਬਜ਼ੀ ਬਣਾਵਾਂਗੇ ਜੀ ਆਪਾਂ ਕੱਦੂ ਦੀ। ਅੱਜ ਤੁਹਾਨੂੰ ਰਸੋਈ 'ਚ ਲੈ ਕੇ ਚੱਲਦੇ ਹਾਂ ਉੱਤੇ। ਲਓ ਜੀ, ਸਬਜ਼ੀ ਆਪਾਂ ਬਣਾਵਾਂਗੇ ਕੱਦੂ। ਕੱਦੂ ਮੈਂ ਕੱਟ ਕੇ ਧੋ ਕੇ ਸਬਜ਼ੀ ਰੱਖਤੀ ਸੀਗੀ। ਹਨੇਰਾ ਪੈਂਦਾ ਆ ਬਾਹਰੋਂ ਧੁੱਪ ਦਾ ਹੋਣ ਲਈ ਕਾਹਤੋਂ ਲਾਇਆ ਪਿਆ।
ਨਹੀਂ, ਵੈਸੇ ਤਾਂ ਠੀਕ ਆ।
ਹੁਣ ਤਾਂ ਸਬਜ਼ੀਆਂ ਹੀ ਬਹੁਤ ਫੈਲੀ ਜਾਂਦੀਆਂ ਨੇ। ਆ ਮੀਂਹ ਨਾਲ ਸਬਜ਼ੀਆਂ ਵੀ ਸਾਰੀਆਂ ਲੱਗਣੋਂ ਹਟ ਗਈਆਂ। ਮੀਂਹ ਕਰਕੇ ਸਬਜ਼ੀਆਂ ਸਾਰੀਆਂ ਲੱਗਣੋਂ ਹਟ ਗਈਆਂ। ਕੱਦੂ ਤਾਂ ਹੁਣ ਬਿਲਕੁਲ ਨਹੀਂ ਲੱਗਦੇ। ਤੋਰੀਆਂ ਪਹਿਲਾਂ ਤਾਂ ਬਿਲਕੁਲ ਹਟ ਗਈਆਂ ਸੀ, ਹੁਣ ਮਾੜਾ ਮੋਟਾ ਜਿਹਾ ਲੱਗੀਆਂ ਨੇ। ਦੁਬਾਰੇ ਸਟਾਰਟ ਹੋਇਆ ਕੰਮ ਤੋਰੀਆਂ ਦਾ ਵੀ। ਲਓ ਜੀ, ਆਪਾਂ ਪਿਆਜ਼ ਹਜੇ ਰੱਖਤੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹਰੀਆਂ ਮਿਰਚਾਂ। ਆਪਣੇ ਮਿਰਚਾਂ ਹਜੇ ਪੀਸਣ ਲਈ ਚੱਕੀ ਤੇ ਧਰੀਆਂ ਹੋਈਆਂ ਨੇ, ਉਹਨਾਂ ਨੇ ਹਜੇ ਪੀਹ ਕੇ ਨਹੀਂ ਭੇਜੀਆਂ, ਕਿਉਂਕਿ ਇਹਦੇ ਪਾਪਾ ਬਿਮਾਰ ਸੀ, ਉਹ ਜਾਂਦੇ ਨਹੀਂ। ਮਸਾਂ ਠੀਕ ਹੋਏ ਨੇ ਜੀ, ਪੂਰੇ ਪੰਦਰਾਂ ਦਿਨ ਬੈੱਡ ਰੈਸਟ ਕੀਤੀ ਹੈ ਪੈ ਕੇ, ਹਜੇ ਵੀ ਪਏ ਪਈ ਨੇ ਉਹ। ਰਿਪੋਰਟਾਂ ਠੀਕ ਆਈਆਂ ਨੇ, ਸੈੱਲ ਵੀ ਪੂਰੇ ਨੇ ਤੇ ਇਨਫੈਕਸ਼ਨ ਵਗੈਰਾ ਸਾਰਾ ਠੀਕ ਹੈ। ਹੁਣ ਵੀਕਨੈਸ ਜੀ ਜ਼ਿਆਦਾ ਹੈ, ਹਜੇ ਰੈਸਟ ਹੀ ਕਰਨੀ ਹੈ। ਡੈਡੀ ਕੱਲ੍ਹ ਮਿਰਚਾਂ ਫੜਾਏ ਸੀ, ਹਜੇ ਉਹ ਭੇਜੀਆਂ ਨੇ ਉਹਨਾਂ ਨੇ ਪੀਹ ਕੇ, ਆਟਾ ਦਾਣਾ ਭੇਜਤਾ ਸੀਗਾ। ਲਓ ਜੀ, ਆਪਾਂ ਕੱਟ ਕੇ ਹਰੀਆਂ ਮਿਰਚਾਂ ਪਾ ਲੈਂਦੇ। ਸੁੱਕੀ ਸਬਜ਼ੀ ਜਿਵੇਂ ਹਰੀਆਂ ਪਾ ਲੈਂਦੇ ਹਾਂ, ਜਿਹੜੀਆਂ ਆਪਣੇ ਕੋਲ ਪੀਸੀਆਂ ਹੋਈਆਂ ਨੇ ਥੋੜ੍ਹੀਆਂ ਜਿਹੀਆਂ, ਫਿਰ ਤਰੀ ਵਾਲੀ 'ਚ ਪੈ ਜਾਂਦੀ। ਤਰੀ ਸਾਨੂੰ ਵਧੀਆ ਨਹੀਂ ਲੱਗਦੀ, ਲਾਲ ਜੀ ਤਰੀ ਵਧੀਆ ਲੱਗਦੀ, ਜੇ ਚਿੱਟੀ ਜੀ ਰਹਿ ਜੇ ਵਧੀਆ ਨਹੀਂ ਲੱਗਦੀ। ਆਪਾਂ ਹਰੀਆਂ ਮਿਰਚਾਂ ਕੱਟ ਕੇ ਪਾ ਦਿੰਦੇ ਹਾਂ, ਫਿਰ ਸਬਜ਼ੀ ਦੀ ਤਰੀ ਚਿੱਟੀ ਚਿੱਟੀ ਜਿਹੀ ਲੱਗੀ ਜਾਂਦੀ ਹੈ। ਜੇ ਆਪਾਂ ਪੀਸੀਆਂ ਹੋਈਆਂ ਲਾਲ ਪਾਉਂਦੇ ਹਾਂ, ਫਿਰ ਉਹਦੇ ਨਾਲ ਵਧੀਆ ਰੈੱਡ ਰੈੱਡ ਜਿਹੀ ਤਰੀ ਹੋ ਜਾਂਦੀ ਹੈ, ਜਿਵੇਂ ਕਾਫੀ ਮਸਾਲੇ ਪਾਏ ਹੁੰਦੇ ਨੇ। ਇਹ ਹੋ ਜਾਂਦੀ। ਬੱਚਿਆਂ ਦੇ ਚੱਲ ਰਹੇ ਨੇ ਜੀ ਪੇਪਰ। ਪਹਿਲਾਂ ਤਾਂ ਕਿੰਨੇ ਦਿਨ, ਪੰਦਰਾਂ ਦਿਨ ਇਹਨਾਂ ਨੂੰ ਵੀ ਪੜ੍ਹਾਇਆ ਨਹੀਂ ਗਿਆ, ਬਸ ਇਹਦੇ ਪਾਪਾ ਕਰਕੇ। ਉਹਨਾਂ ਨੂੰ ਕਦੇ ਲੈ ਜਾਓ ਹਸਪੀਟਲ, ਕਦੇ ਲੈ ਆਏ। ਪਹਿਲਾਂ ਸਵੇਰੇ ਲੈ ਕੇ ਜਾਂਦੇ, ਫਿਰ ਸ਼ਾਮ ਨੂੰ, ਦੋ ਦੋ ਗੇੜੇ ਲੱਗਦੇ ਸੀ, ਤੇ ਫਿਰ ਟ੍ਰਿਪ ਲੱਗਦੀ ਹੁੰਦੀ ਸੀ ਉਹਨਾਂ ਦੇ ਰੋਜ਼। ਇੰਨੀਆਂ ਕੁ ਬਹੁਤ ਹੁੰਦੀਆਂ। ਤੇ ਸਾਰਾ ਕੰਮ ਉਲਝਿਆ ਜੀ, ਪੰਦਰਾਂ ਦਿਨ ਬੀਤ ਗਏ। ਆ ਮੀਂਹ ਦੇ ਮੌਸਮ ਕਰਕੇ ਨਾ ਸਾਰੀਆਂ ਬਿਮਾਰੀਆਂ ਫੈਲੀਆਂ ਨੇ। ਆਪਾਂ ਸਬਜ਼ੀ ਰੱਖ ਕੇ, ਭਾਂਡੇ ਧੋ ਕੇ, ਫਿਰ ਬਾਹਰਲਾ ਸਿਸਟਮ ਪਾਉਂਦੇ ਹਾਂ।
ਲਓ ਜੀ, ਆਪਣਾ ਤੜਕਾ ਬਣਦਾ, ਆਪਾਂ ਭਾਂਡੇ ਧੋ ਲਈ ਨਾਲੇ ਇਹ ਥੋੜਾ ਸਾਬਣ ਕੱਢਣਾ ਹੈ। ਉਹ ਨਿਕਲਿਆ ਹੱਥ 'ਚ ਦਰਜੀ ਹੋਈ।
ਆਪ ਵੀ ਬਾਹਰ ਪਈਆਂ ਸੀਆਂ।
ਹੂੰ ਇਹ ਤਾਂ ਦੂਜੀਆਂ ਕੱਢਤੀਆਂ ਐਸ ਵੇਲੇ ਨਹਾਉਣ ਵਾਲੀਆਂ ਨੇ।
ਆ
ਅੱਛਾ।
ਉਹ ਥੈਲੇ ਤੇ ਨੀ ਚੜਨਾ ਆ ਥੈਲੇ ਇਹ ਤੇ ਨਹੀਂ ਚੜਨਾ, ਹਟ ਜਾ। ਲੈਣਾ ਕੀ ਹੈ?
ਉਹ ਪੇਚਕਸ ਨਾ ਜਿਹੜਾ ਦੋ ਵਾਲਾ ਛੋਟਾ, ਉਹ ਚਾਹੀਦਾ ਹੈ।
ਕਿਉਂ? ਕਾਹਦੇ ਵਾਸਤੇ?
ਉਹਦਾ ਨਾਲ ਤਾਂ ਮੈਂ ਬੰਦੂਕ ਦਾ ਦੇ ਦੋ।
ਨਹੀਂ ਕਸਣਾ, ਪਤਾ ਨਹੀਂ ਉਹ ਤਾਂ ਕਿੱਥੇ ਨੇ।
ਏਟੀ ਸੀ ਮੈਂ ਏਟੀ ਆ ਗਿੱਲਾ ਕਦੇ ਹੋਣਾ।
ਪਾਣੀ ਵਾਲਾ ਉਹ ਕੇਨੀ ਕੱਢੀ ਹੋਈ।
ਮੈਂ ਨਹੀਂ ਕੱਪੜੇ ਹੁੰਦੇ।
ਹਟ ਜਾ। ਸਾਰਾ ਦਿਨ ਪਲੇਟਰੀ ਕਰਦਾ ਰਹਿੰਦਾ ਸੀ, ਸਾਰਾ ਦਿਨ ਇਹਦੇ ਘਰੇ ਹੁੰਦਾ। ਛੁੱਟੀ ਤਾਂ ਹੁੰਦੀ ਵੀ ਪੜ੍ਹ ਲੂ ਬੱਚਾ, ਪਰ ਇਹਨੇ ਕਿੱਥੇ ਪੜ੍ਹਨਾ। ਇਹ ਸਾਡਾ ਲੰਗੂਰ ਆ ਜੀ, ਸਾਰਾ ਦਿਨ ਕਾਨ ਸੰਦ ਚੜਦਾ ਰਹਿੰਦਾ ਸੈਲਫਾਂ ਤੇ।
ਆ ਕਿੱਥੇ ਹੈ?
ਪਤਾ ਨਹੀਂ ਮੈਂ ਰੱਖਿਆ ਕਿਤੇ, ਭੁੱਲ ਗਈ ਹੁਣ ਤਾਂ ਮੈਂ। ਫੇਰ ਦਿੰਨੀ ਆ, ਮੈਂ ਲੈ ਕੇ ਆਉਣੀ ਜੋ ਸਬਜ਼ੀ ਰੱਖ ਕੇ ਆ ਗਈ ਨਾ, ਆਉਂਦੀ ਵੀ ਮੈਂ ਨਾਲ ਲੈ ਕੇ ਆਉਂਗੀ।
ਮੰਮਾ ਸਿੱਟਤੀ ਐਨਕ ਤੁਹਾਡੀ।
ਓਏ ਟੁੱਟ ਜੂਗੀ। ਜਦੋਂ ਘਰ 'ਚ ਇੱਕ ਵੀ ਬੰਦਾ ਬਿਮਾਰ ਹੁੰਦਾ ਨਾ, ਸਾਰਾ ਕੰਮ ਖੜ ਜਾਂਦਾ, ਜਾਣ ਆਉਣ ਦਾ ਘਰ ਦੇ ਕੰਮ ਇੱਕ ਪਾਸੇ ਹੋਰੇ ਪਾਸੇ ਜਾਣ ਆਉਣੇ ਹੋ ਜਾਂਦੇ, ਹੋਰੇ ਕੰਮ ਵਧੀ ਜਾਂਦੇ ਨੇ। ਬਸ ਬਿਮਾਰੀ ਨਾ ਰੱਬ ਕਿਸੇ ਨੂੰ ਦੇਵੇ, ਬਹੁਤ ਔਖਾ। ਹਜੇ ਦੇ ਹਸਪਤਾਲ ਤੋਂ ਦਵਾਈ ਲੈ ਕੇ ਆਈ, ਮੈਂ ਚੱਲ ਸ਼ੁਕਰ ਆ ਰੱਬਾ, ਹੁਣ ਦੋ ਮਹੀਨੇ ਨੀ ਜਾਣ ਦੀ ਲੋੜ। ਇਹ ਪਤਾ ਨਹੀਂ ਵੀ ਆਹ ਪੰਦਰਾਂ ਦਿਨ ਤਾਂ ਥੋੜੇ ਹਜੇ ਹਸਪਤਾਲਾਂ 'ਚ ਫੇਰ ਚੱਕਰ ਲਾਉਂਦੇ ਨੇ। ਰੱਬ ਵੀ ਕਹਿੰਦਾ ਕਹੋ ਨਾ ਪਹਿਲਾਂ ਤਾਂ ਕੁਛ ਵੀ। ਲਓ ਜੀ, ਆਪਾਂ ਭਾਂਡੇ ਧੋ ਲਈਏ।
ਪਾਪਾ ਕਹਿੰਦੇ ਉੱਤੇ ਆ ਜਿੱਥੇ ਪਲਾਸ ਪਿਆ ਹੈ।
ਉਹ ਮੈਂ ਰੱਖਿਆ ਸੀ ਕਿਤੇ, ਹੁਣ ਮੈਨੂੰ ਤਾਂ ਯਾਦ ਨਹੀਂ ਭਾਈ। ਮੈਂ ਭਾਂਡੇ ਧੋ ਕੇ ਦਊਂਗਾ, ਇੱਥੇ ਕਿਤੇ ਨਹੀਂ ਮਿਲਦੀ।
ਸ਼ਾਇਦ ਉਹ।
ਪਰ ਮੈਂ ਟਮਾਟਰ ਭੁੱਲ ਗਈ ਸੀ, ਜੋ ਫਰਿੱਜ ਖੋਲਿਆ ਫਿਰ ਯਾਦ ਆਇਆ ਤੇ ਟਮਾਟਰ ਤਾਂ ਪਏ ਨੇ। ਉਦੋਂ ਡੈਡੀ ਗਏ ਤੇ ਲਿਆਏ, ਕਿਲੋ ਡੇਢ ਕਿਲੋ ਇਕੱਠੇ ਹੀ ਲਿਆਏ। ਗਰਮੀ 'ਚ ਇੰਨਾ ਟਮਾਟਰ ਪੈਂਦਾ ਵੀ ਨਹੀਂ। ਸਿਆਲ 'ਚ ਹਜ਼ਾਰ ਮਾੜਾ ਸਲਾਦ 'ਚ ਪਾ ਲੈਂਦੇ, ਹੁਣ ਕੌਣ ਖਾਂਦਾ ਇਹਨੂੰ ਗਰਮੀ 'ਚ। ਮਿਰਚਾਂ ਲੜ ਗਈਆਂ, ਹਰੀਆਂ ਪਾਈਆਂ ਹੋਈਆਂ ਸੀ।
ਜਦੋਂ ਤਾਂ ਹਵਾ ਆਉਂਦੀ ਇੰਨੀ ਸੋਹਣੀ ਜਾਨ ਪੈਂਦੀ, ਜਦੋਂ ਰੁਕ ਜਾਂਦੀ ਹਵਾ ਪੰਜ ਛੇ ਦਿਨਾਂ ਜਦੋਂ ਇੰਨੀ ਸੋਹਣੀ ਹਵਾ ਚੱਲਦੀ ਸੀ। ਹੁਣ ਤਾਂ ਅੱਜ ਥੋੜੀ ਜਿਹੀ ਘੱਟ ਚੱਲਦੀ। ਪਹਿਲਾਂ ਅਸੀਂ ਅੱਕ ਗਏ ਵੀ ਹਾਏ ਰੱਬਾ ਘੱਟ ਹਵਾ ਘੱਟ, ਬੈਠਿਆ ਵੀ ਨਹੀਂ ਜਾਂਦਾ ਸੀ, ਇੰਨੀ ਹਵਾ ਚੱਲਦੀ ਸੀ। ਅੱਜ ਹੁਣ ਤਾਂ ਚੱਲ ਪਈ, ਦੁਪਹਿਰ ਤੋਂ ਬਾਅਦ ਸਵੇਰ ਦੀ ਮਿਲ ਗਿਆ।
ਮਿਲ ਗਿਆ। ਹੂੰ ਪਾਪਾ ਜਿਹੜਾ ਉਹ ਨੀਗਾ ਐਨ ਉੱਚਾ ਖਾਨਾ ਉਹ ਤੋਂ ਉੱਥੇ ਪਿਆ ਸੀਗਾ ਕੋਨੇ 'ਚ।
ਕਿੱਥੇ ਦੀ? ਹਾਂ ਉੱਪਰ।
ਹਾਂ,
ਫੇਰ ਮੈਂ ਇਹਦੇ ਵਿੱਚ ਧਰਿਆ ਖਾਣਾ ਜਿਹੜਾ ਉਹ ਫਰਿੱਜ ਦੇ ਉੱਪਰ ਖਾਣਾ, ਇਹ ਵੀ ਪਾਪਾ ਨੇ ਧਰਤਾ, ਹੁਣ ਮੈਨੂੰ ਕੀ ਪਤਾ ਤਾਂ ਲੱਭਿਆ ਨਹੀਂ।
ਪਾਪਾ ਨੇ ਤਾਂ ਦੇ ਦਿੱਤਾ ਉਹ ਤਾਂ। ਆਹਾ ਪੀਚ ਬਸ ਦੋ ਵਾਲਾ,
ਹੁਣ ਰਹਿ ਗਿਆ ਇਹਨਾਂ ਨੂੰ ਕੱਲ ਨੂੰ ਸਿਰ ਨਹਾਉਣਾ, ਪਤਾ ਨਹੀਂ ਅੱਜ ਨਹਾ ਲਈ ਮੈਂ, ਫਿਰ ਚਾਰ ਜਾਣੇ ਦਾ ਇਕੱਠਾ ਹੋ ਜਾਂਦਾ।
ਦੋ ਵਾਲਾ ਚੁੰਬਕ ਹੈ ਜੇ ਦਿਖਾਵਾਂ।
ਪਾਪਾ ਵੀ ਅੱਜ ਨਹਾਉਣਗੇ, ਤੁਸੀਂ ਵੀ।
ਅਰੇ ਦਾਦੀ, ਚੁੰਬਕ। ਉਹ ਵਾਹ।
ਦੇਖੀ ਮਿਰਚਾਂ ਕੱਟਦੀਆਂ ਭੁੱਲ ਗਏ ਹੱਥ ਨਾਲ, ਹੱਥ ਨਾਲ। ਹੋਰ ਅੱਜ ਮੈਂ ਪਲੇਟ 'ਚ ਧਰ ਕੇ ਨਹੀਂ ਕੱਟੀ, ਹੁਣ ਹੱਥ ਵਿੱਚ ਜਾਂਦਾ। ਉਹ ਆਪਾਂ ਬਾਲੀਏ ਸਿਰ। ਅੱਜ ਸਪਰੇਅ ਵਾਲੇ ਨੇ ਆਉਣਾ ਸੀ ਸਾਡੇ ਸਪਰੇਅ ਕਰਨ। ਜੀਰੀ ਨੂੰ ਪੈ ਰਹੀਆਂ ਨੇ ਬਿਮਾਰੀਆਂ, ਉੱਲੀ ਰੋਗ, ਤੇਲਾ ਰੋਗ, ਬਹੁਤ ਰੋਗ ਚੱਲ ਰਹੇ ਨੇ। ਅੱਜ ਕੀਮਤ ਵੀ ਕਹਿੰਦੀ ਕਿ ਸਾਡੇ ਚਾਰ ਦਿਨ ਹੋ ਗਏ ਸਪਰੇਅ ਵਾਲਿਆਂ ਨੂੰ ਲਾਰੇ ਲਾਉਂਦਿਆਂ ਨੂੰ। ਹੁਣ ਜ਼ੋਰ ਪੈ ਗਿਆ, ਪਹਿਲਾਂ ਤਾਂ ਮੀਂਹ ਪਈ ਗਏ, ਹੁਣ ਸਾਰੇ ਕਰਾ ਰਹੇ ਨੇ। ਹੁਣ ਆਪਣੇ ਵੀ ਤਾਂ ਅੱਜ ਤਿੰਨ ਚਾਰ ਦਿਨ ਹੋ ਗਏ, ਅੱਜ ਆਉਣੇ ਅੱਜ ਆਉਣੇ। ਜੀਰੀਆਂ ਨਿਸਰ ਗਈਆਂ ਜੀ, ਬਿਮਾਰੀਆਂ ਮੀਂਹ ਕਰਕੇ ਵੱਧ ਗਈਆਂ। ਇਹਦੇ ਨਾਲ ਮੈਂ ਫੁੱਲ ਇੱਕ ਪੈਕੀ ਚ ਲਾ ਦਿਆ, ਦੋ ਫੋਟਾਂ ਆਣੀਆਂ ਨੇ ਇਹਦੀਆਂ ਜੜ ਨਾਲ ਉੱਗ ਗਈਆਂ। ਦੋ ਲਾਈਆਂ ਸੀ, ਇੱਕ ਡੈਡੀ ਤੋਂ ਗਲਤੀ ਨਾਲ ਪੱਟਿਆ ਗਿਆ, ਇੱਕ ਹੋ ਗਿਆ। ਉਰੋਂ ਹੀ ਪੱਟੇ ਦੇਣਾ ਜੀ, ਉਹਦੇ ਬਾਹਲਾ ਗੰਦ ਪੈਂਦਾ, ਪੱਤੇ ਸਾਰੇ ਫੁੱਲ ਰੁੜਨ ਉਧਰ ਪੋਰਚ ਜਾਈ ਜਾਂਦੇ। ਲਓ ਜੀ, ਮੀਂਹ ਨੇ ਆਪਣੀ ਹਲਦੀ ਐਤਕੀ ਪਾਣੀ ਖੁੱਲਾ ਮਿਲ ਗਿਆ, ਹਲਦੀ ਨੂੰ ਵੱਡੀ ਵੱਡੀ ਹੋ ਗਈ।
ਪਲਾਸਟਿਕ ਦਾ ਕਿੱਥੇ ਗਿਆ? ਇਹ ਤਾਂ ਗਿਰਿਆ ਸੀਗਾ
ਹੁਣ ਤਾਂ ਸਬਜ਼ੀਆਂ ਭਾਜੀਆਂ ਵੀ ਕੁਛ ਨਹੀਂ ਰਿਹਾ ਜੀ, ਸਭ ਨਾਸ ਹੋਇਆ ਪਿਆ। ਮਿਰਚਾਂ ਨੇ ਉਹ ਨਹੀਂ ਲੱਗੀਆਂ ਇਸ ਵਾਰ ਤਾਂ ਚੱਜ ਨਾਲ।
ਆਹ ਹਲਦੀ ਮੈਂ ਲੇਟ ਲਾਈ ਸੀ।
ਨਹੀਂ, ਇਹ ਬੀ ਹੋਰ ਹੈ, ਉਹ ਬਾਹਰੋਂ ਆਇਆ ਹੋਇਆ ਬੀ ਹੈ, ਉਹ ਕਿਸੇ ਨੇ ਆਪਾਂ ਨੂੰ ਕੋਈ ਕੈਨੇਡਾ ਤੋਂ ਲੈ ਕੇ ਆਏ ਸੀ, ਉਹਨਾਂ ਨੇ ਦਿੱਤਾ ਸੀਗਾ।
ਅੱਛਾ। ਉਹ।
ਪੰਜ ਚਾਰ ਉਹ ਲੈ ਆਏ, ਫਿਰ ਉਹਨਾਂ ਨੇ ਲਾ ਲਿਆ, ਅੱਗੇ ਬੀ ਬਣਾ ਲਿਆ, ਕਈ ਸਾਲਾਂ 'ਚ ਤਿਆਰ ਹੋਇਆ ਹੋਇਆ ਉਹ ਵੀ ਹੈ ਤੇ ਆ ਹੋਰ ਹੈ, ਇਹ ਜਿਹੜਾ ਆਪਾਂ ਆਮ ਲਾਉਂਦੇ ਹੋਊਗਾ।
ਅੱਛਾ।
ਲਓ ਜੀ, ਤੋਰੀਆਂ ਦੀਆਂ ਵੇਲਾਂ ਤਾਂ ਹੈਗੀਆਂ ਆਪਣੇ ਸਾਰੇ ਕਿਤੇ, ਹੁਣ ਤੋਰੀਆਂ ਦੁਬਾਰੇ ਲੱਗਣੀਆਂ ਸ਼ੁਰੂ ਹੋ ਗਈਆਂ, ਪਰ ਕੱਦੂ ਔਰ ਮਿਰਚਾਂ ਹਟ ਗਈਆਂ। ਥੋੜ੍ਹਾ ਧਨੀਆ ਪਾ ਕੇ ਬੀਜੇ ਦੀ ਮੀਂਹ ਪੈ ਗਿਆ, ਕੁਛ ਨਹੀਂ ਹੋਇਆ। ਗੋਭੀ ਲਾਈ ਸੀ, ਉਹ ਨਹੀਂ ਹੋਈ। ਬਸ ਤੇ ਇੱਧਰ ਹਲਦੀ, ਇੱਕ ਮੂੰਗਫਲੀ।
ਮੂੰਗਫਲੀ ਉਹ ਖਾ ਲਓ ਦਾਲ ਚ ਪਾਪਾ। ਬਾਕੀ ਨਿਕਲੂ ਪਤਾ ਨਹੀਂ ਕਹੀ ਜੀ ਮੂੰਗਫਲੀ ਦੀ ਹੈ। ਵੀਰ ਨੇ ਜਿਹੜੀ ਉਹ ਕੁੱਕ- ਮੱਕੀ ਬੀਜੀ ਸੀ ਕੁੱਕੜੀਆਂ ਵਾਸਤੇ, ਕੁੱਕੜੀਆਂ ਅਸੀਂ ਤੋੜ ਤੋੜ ਖਾ ਲਈਆਂ। ਇਹ ਲਵੇ ਤੋਰੀਆਂ ਨੇ ਬੇਲਾਂ ਤੀਆਂ, ਅਸੀਂ ਕਿ ਵੜ ਦਿੰਦੇ ਹਾਂ, ਡੈਡੀ ਕਹਿੰਦੇ ਨਹੀਂ, ਇਹਦੇ ਉੱਪਰ ਚੜ ਜਾਣ ਬੇਲਾਂ ਵੀ ਵਧੀਆ ਛੱਪਰ ਜਿਹਾ ਬਣ ਗਿਆ। ਦੇਖੀ ਹੁਣ ਕਿੰਨੇ ਸੋਹਣੇ ਸਪਰੇਅ ਕਰਤੀ ਪਰਸੋਂ ਉੱਥੇ, ਆਹ ਛੋਟੇ ਛੋਟੇ ਤੋਰੀਆਂ ਲੱਗਣੀ ਸ਼ੁਰੂ ਹੋ ਗਈਆਂ ਦੁਬਾਰੇ। ਪਰ ਤਾਂ ਅਸੀਂ ਕਹਿੰਦੇ ਜੀ ਪੱਟ ਦਿੰਨੇ ਆ ਵੀ ਹੁਣ ਕਿਹੜੀਆਂ ਲੱਗਣਗੀਆਂ, ਮੀਂਹ ਜ਼ਿਆਦਾ ਪੈ ਗਏ। ਪਰ ਫੇਰ ਵੀ ਵੀ ਕੱਪੜੇ ਕੱਪੜੇ ਲਾਉਣੇ ਨਾਲ ਲਾਏ ਨਾ ਲਈ ਜ਼ਿਆਦਾ ਕੰਮ।
ਹਾਂਜੀ।
ਲਓ ਜੀ, ਨਾਲ ਨਾਲ ਆਪਾਂ ਗੱਲਾਂ ਕਰਦੇ, ਨਾਲ ਕੱਪੜੇ ਲਾ ਲੈਂਦੇ। ਕੋਈ ਕੋਈ ਸਲਾਬ ਹੈ। ਮੈਂ ਅੱਜ ਮਸ਼ੀਨ 'ਚ ਨਹੀਂ ਸੁਕਾਏ, ਹੱਥਾਂ ਨਾਲ ਨਿਚੋੜ ਕੇ ਪਾਤੇ, ਧੋਤੇ ਮਸ਼ੀਨ 'ਚ ਤੇ ਉਹਦੇ ਅੰਦਰ ਟੰਗਣਿਆਂ ਤੇ ਠੀਕ ਹੋ ਜਾਣਾ। ਉਹ ਕੋਈ ਜਿਹੜਾ ਬਾਅਦ 'ਚ ਪਾਇਆ ਉਹ ਹੈ ਸਲਾਬਾ। ਪਰ ਡੈਡੀ ਉਹਦੇ ਕਹਿੰਦੇ ਬੇਲਾਂ ਪੱਟ ਦੇਣਾ ਸੀ ਕਿ ਚੱਲ ਖਬਰ ਕੋਈ ਤੋਰੀ ਲੱਗੇ ਆਵੇ, ਪਰ ਲੱਗੇ ਆਈਆਂ ਫੇਰ ਵੀ ਹੋ ਗਏ ਤੇ ਹਵਾਈ ਦੇਣਗੀਆਂ ਜੀ।
ਹਾਂਜੀ, ਪਹਿਲਾਂ ਕਿੰਨੀਆਂ ਫੈਲੀਆਂ ਪਈਆਂ ਸੀਆਂ।
ਹਾਂ, ਪਹਿਲਾਂ ਬਹੁਤ ਜ਼ਿਆਦਾ ਤੋਰੀਆਂ ਲੱਗਦੀਆਂ ਸੀ ਜੀ, ਆਪਾਂ ਉਹ ਕਰਦੇ ਸੀ, ਦੇ ਦਿੰਦੇ ਆਪਣੇ ਆਂਢ ਗੁਆਂਢ। ਹੁਣ ਸਾਰੇ ਪੁੱਛਦੇ ਨੇ ਹੁਣ ਵੀ ਤੋਰੀਆਂ ਲੱਗਦੀਆਂ। ਹੁਣ ਤੋਰੀਆਂ ਘੱਟ ਗਈਆਂ ਜੀ, ਕੀ ਕਰੀਏ। ਹੁਣ ਤਾਂ ਬਾਹਰ ਵੀ ਕੋਈ ਸਬਜ਼ੀ ਨਹੀਂ ਰਹੀ। ਗੋਭੀ ਗਾਭੀ ਲਾਈ ਤੇ ਉਹ ਸਾਰਾ ਸੁੱਕ ਗਿਆ, ਮੀਂਹ ਨੇ ਹੋਣੇ ਨਹੀਂ ਦਿੱਤਾ ਕੁਛ। ਹੁਣ ਤਾਂ ਰਹੀਆਂ ਤੋਰੀਆਂ। ਦੇਖੀ ਜਿਹੜੇ ਤਿਲਾਂ ਦੇ ਬੂਟੇ ਲਾਏ ਤੇ ਇਹਦੇ ਵਿੱਚ ਫਲੀ ਪੈਗੀ। ਇਹ ਤਿਲ ਪਏ ਸੀ ਡੈਡੀ ਨੇ ਜੀ, ਤਿਲ ਕਹਿੰਦੇ ਤੈਲ ਤਿਲ ਬੀਜ ਦੁਆਰੇ ਆ ਫਲੀ ਪੈ ਗਈ ਇਹਨੂੰ।
ਕਿੱਥੇ?
ਆਹ ਸੀ, ਹਾਂ ਆਹ ਤੀ, ਇਹਦੇ ਵਿੱਚ ਤਿਲ ਬਣਨਗੇ।
ਪਤਾ ਨਹੀਂ। ਅੱਛਾ ਹਾਂ।
ਹਮ, ਜਿਹੜੇ ਲੋਹੜੀ ਨੂੰ ਨੀ ਆਪਾਂ ਉਹ ਕਰਦੇ,
ਤਿਲ।
ਚੁੱਲ੍ਹੇ 'ਚ ਪਾਉਂਦੇ ਹੁੰਦੇ ਆ ਉਹ ਤਿਲ। ਉਹ ਅੱਗੇ ਅਸੀਂ ਪਿੰਨੀ ਪੁੰਨੀਆਂ ਕਰਦੇ ਹੁੰਦੇ ਆ, ਮੈਨੂੰ ਤਾਂ ਪਤਾ ਨਹੀਂ, ਮੰਮੀ ਦੱਸਦੇ ਨੇ, ਕਹਿੰਦੇ ਭੂਤ ਪਿੰਨੇ ਬਣਾਉਂਦੇ, ਪਿੰਨੀ ਆ ਉਹ 'ਚ ਪਾਉਂਦੇ ਹੁੰਦੇ ਸੀ। ਹੁਣ ਇਹ ਚੀਜ਼ਾਂ ਕੌਣ ਬਣਾਉਂਦਾ ਜੀ? ਆਹ ਸਾਰਾ ਸਬਜ਼ੀਆਂ ਵਾਸਤੇ ਵਿਹਲਾ ਕਰਿਆ ਸੀ, ਧਨੀਆ ਪਾਲਕ ਬੀਜਿਆ ਸੀ ਜੀ, ਕੁਛ ਨਹੀਂ ਹੋਇਆ, ਸਾਰਾ ਫੇਲ ਹੋ ਗਿਆ। ਲਓ ਜੀ, ਆਪਾਂ ਲਾ ਲਈਏ ਕੱਪੜੇ। ਚਲੋ ਠੀਕ ਹੈ ਜੀ, ਅੱਜ ਵਾਲੇ ਬਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ।
ਓਕੇ, ਬਾਏ ਗਾਇਸ।
ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ ਮਿਲਾਂਗੇ ਜੀ।
ਫਿਰ ਮਿਲਾਂਗੇ ਆਪਣੇ ਕਿਸੇ ਨਿਊ ਵਲੌਗ ਵਿੱਚ। ਬਾਏ।